ਇੱਕ ਬਹੁਤ ਅਮੀਰ ਬੰਦਾ ਕਈ ਦਿਨਾਂ ਤੋਂ ਗੁਰਦੁਆਰਾ ਸਾਹਿਬ ਆ ਰਿਹਾ ਸੀ ਉਹ ਭਾਈ ਸਾਹਿਬ ਨੂੰ ਵਾਰ-ਵਾਰ ਪੁੱਛ ਰਿਹਾ ਸੀ ਮੈਂ ਰਮਾਦਾ ਭੇਟ ਕਰਨਾ ਹੈ ਮੇਰੀ ਸਾਰੀ ਗੱਲ ਹੋ ਗਈ ਹੈ 4 ਲੱਖ ਰੁਪਏ ਦੇ ਵਿੱਚ ਸਾਰਾ ਸੈੱਟ ਤਿਆਰ ਹੋ ਕੇ ਆ ਜਾਣਾ ਹੈ ਬਸ ਤੁਸੀਂ ਮੈਨੂੰ ਰੰਗ ਦੱਸਣਾ ਹੈ ਮੈਨੂੰ ਕਿੰਨੇ ਦਿਨ ਹੋਗੇ ਤੁਹਾਡੇ ਕੋਲ ਆਉਂਦੇ ਆ ਭਾਈ ਸਾਹਿਬ ਵੀ ਕਹਿਣ ਲੱਗੇ ਕਹਿੰਦੇ ਕਿ ਸਰਦਾਰ ਸਾਹਿਬ ਜੀ ਮੈਂ ਰੋਜ਼ ਬੇਨਤੀ ਕਰਦਾ ਪੇ ਕੋਈ ਇਹੋ ਜਿਹਾ ਰੰਗ ਹੈ ਹੀ ਨਹੀਂ ਜਿਹੜਾ ਸਾਡੇ ਕੋਲ ਰਮਾਲੇ ਦਾ ਸੈੱਟ ਨਾ ਹੋਵੇ ਭਰਿਆ ਪਿਆ ਅੰਦਰ ਕਮਰੇ ਰਮਾਰੀਆਂ ਭਰੀਆਂ ਪਈਆਂ ਇੱਕ ਇੱਕ ਰੰਗ ਦੇ ਦੋ ਦੋ ਸੈੱਟ ਤਾਂ ਹੈ ਨੇ ਪਰ ਐਸਾ ਕੋਈ ਨਹੀਂ ਵੀ ਕੋਈ ਰੰਗ ਨਾ ਹੋਵੇ ਹਜੇ ਉਹ ਗੱਲ ਨਹੀਂ ਕਰ ਰਹੇ ਸਨ ਆਪਸ ਵਿੱਚ ਹੀ ਅਚਾਨਕ ਇੱਕ ਬੱਚਾ ਆਇਆ ਜਿਹਦੇ ਗਲ ਵਿੱਚ ਸਰੋਪਾ ਪਾਇਆ ਹੋਇਆ ਖੱਟੇ ਰੰਗ ਦਾ ਤੇ ਬੜੇ ਪਿਆਰ ਨਾਲ ਗੁਰੂ ਕੰਸਤ ਜੀ ਨੂੰ ਮੱਥਾ ਟੇਕ ਕੇ ਬਹੁਤ ਫੁੱਟ ਫੁੱਟ ਕੇ ਰੋਣ ਲੱਗ ਪਿਆ ਹੁਣ ਸਤਿਗੁਰੂ ਦਸਵਾ ਮੈਂ ਕੀ ਕਰਾਂ ਰੋਂਦੇ ਵੱਲ ਦੇਖ ਕੇ ਉਸ ਅਮੀਰ ਬੰਦੇ ਦਾ ਧਿਆਨ ਚਲਾ ਗਿਆ ਉਹਦੇ ਕੰਦੇ ਤੇ ਹੱਥ ਰੱਖ ਕੇ ਪਿਆਰ ਨਾਲ ਕਹਿਣ ਲੱਗਿਆ ਪੁੱਤ ਕਿਉਂ ਰੋ ਰਹੇ ਹੋ ਉਸ ਬੱਤੀ ਨੇ ਗੱਲ ਦੱਸੀ ਕਹਿਣ ਲੱਗੇ ਅੰਕਲ ਜੀ ਮੇਰੀ ਮਾਂ ਨੇ ਮੈਨੂੰ ਦੱਸਿਆ ਹੈ ਜਦ ਮੈਂ ਛੋਟਾ ਸਾਂ ਮੇਰੇ ਪਿਤਾ ਜੀ ਏਸੇ ਗੁਰਦੁਆਰਾ ਸਾਹਿਬ ਦੇ ਵਿੱਚ ਨਿਸ਼ਾਨ ਸਾਹਿਬ ਤੇ ਚੋਲਾ ਚੜਾਉਣ ਛੜੇ ਸਨ ਅਚਾਨਕ ਤਾਰ ਟੁੱਟ ਗਈ ਥੱਲੇ ਡਿੱਗ ਪਏ ਮੌਤ ਹੋ ਗਈ ਉਹਨਾਂ ਦੀ ਮੌਤ ਤੇ ਬਹੁਤ ਸਾਰੀ ਸੰਗਤ ਇਕੱਠੀ ਹੋਈ ਮੇਰੀ ਮਾਂ ਦੇ ਗਲ 'ਚ ਸਰੋਪਾ ਪਾ ਕੇ ਜੈਕਾਰੇ ਛੱਡ ਦਿੱਤੇ ਮੇਰੀ ਮਾਂ ਘਰ ਵਿੱਚ ਰਹਿੰਦੀਆਂ ਜਦੋਂ ਕਦੇ ਔਖੀ ਆਉਂਦੀ ਸਾਨੂੰ ਰੋਟੀ ਨਹੀਂ ਮਿਲਦੀ ਮੁਸ਼ਕਲਾਂ ਬਣਦੀਆਂ ਨੇ ਤਦ ਇਸ ਸਰੋਪੇ ਨੂੰ ਅੱਖਾਂ ਨਾਲ ਲਾ ਕੇ ਰੋ ਪੈਂਦੀ ਐ ਦੱਸੋ ਮੇਰੇ ਸਾਈਆਂ ਹੁਣ ਮੈਂ ਕਿੱਧਰ ਜਾਵਾਂ ਜ਼ਿੰਮੇਵਾਰੀਆਂ ਕਿਵੇਂ ਨਿਭਾਵਾਂ ਅੱਜ ਮੈਨੂੰ ਸਕੂਲੋਂ ਕੱਢ ਦਿੱਤਾ ਕਿ ਮੈਂ ਫੀਸ ਨਹੀਂ ਦੇ ਪਾਇਆ ਕਿੰਨੇ ਮਹੀਨੇ ਉਹਗੇ ਮਾਂ ਨੂੰ ਕਹਿੰਦੇ ਆ ਪਰ ਪੈਸੇ ਨਹੀਂ ਮੈਂ ਫੀਸ ਨਹੀਂ ਦੇ ਪਾਇਆ ਮੈਨੂੰ ਸਕੂਲੋਂ ਕੱਢ ਦਿੱਤਾ ਅੱਜ ਅੱਜ ਵੀ ਮੇ ਮਾਂ ਨੂੰ ਜਦੋਂ ਪੁੱਛਿਆ ਮੈਂ ਦਰਸ਼ਨ ਕਿਵੇਂ ਪੜਾਂਗਾ ਮੈਨੂੰ ਬੜਾ ਹੀ ਚਾਸੀ ਪੜਨ ਦਾ ਤੇ ਅੱਜ ਵੀ ਮੇਰੀ ਮਾਂ ਉਸ ਰੋਪਾ ਲੈ ਕੇ ਉਨ ਰੋਣ ਲੱਗ ਪਈ ਪਰ ਅੱਜ ਮੇਰੇ ਵੀ ਸਬਰ ਦਾ ਬੰਨ ਟੁੱਟ ਗਿਆ ਮੈਂ ਪੁੱਛਿਆ ਮਾਂ ਜਦ ਵੀ ਕੋਈ ਘਰ ਚ ਦੁੱਖ ਸੁੱਖ ਹੁੰਦਾ ਤੂੰ ਸਰੋਪੇ ਨੂੰ ਆਪਣੇ ਗਲ ਚ ਪਾ ਕੇ ਰੋਣ ਲੱਗ ਪੈਂਦੀ ਹੈ ਅੱਖਾਂ ਨੂੰ ਲਾ ਕੇ ਰੋਣ ਲੱਗ ਪੈਂਦੀ ਹੈ ਮੇਰੀ ਮਾਂ ਨੇ ਮੈਨੂੰ ਆ ਕਹਾਣੀ ਦੱਸੀ ਜਿਹੜੀ ਮੈਂ ਤੁਹਾਨੂੰ ਦੱਸੀ ਹੈ ਸੰਗਤਾਂ ਨੇ ਸਰੂਪਾ ਦੇ ਕੇ ਤਾਂ ਤੋੜ ਦਿੱਤਾ ਜਕਾਰੇ ਤਾਂ ਲਾ ਦਿੱਤੇ ਪਰ ਸਾਡੇ ਜੀਵਨ ਦੇ ਦੁੱਖ ਸੁੱਖ ਦਾ ਸਾਥੀ ਕੋਈ ਨਾ ਬਣਿਆ ਹੁਣ ਮੇਰੀ ਫੀਸ ਨਹੀਂ ਦਿੱਤੀ ਕਿਸੇ ਨੇ ਤੇ ਮੈਂ ਅੱਜ ਸਕੂਲੋਂ हट ਗਿਆ ਮੈਨੂੰ ਅੱਜ ਪਤਾ ਲੱਗਿਆ ਮਾਂ ਦੀ ਦਰਦ ਕਹਾਣੀ ਦਾ ਉਸੇ ਵੇਲੇ ਅਮੀਰ ਨੇ ਉਹ ਕੋਤੀ ਵਿੱਚ ਚੁੱਕਿਆ ਮੱਥਾ ਚੁੰਮਿਆ ਕਹਿਣ ਲੱਗੇ ਤਨ ਗੁਰੂ ਗ੍ਰੰਥ ਸਾਹਿਬ ਜੀ ਮੇਰਾ ਭਾਈ ਸੇਵਨੂ ਪੁੱਛਦਾ ਸਰੋਜ ਕਿਹੜੇ ਰੰਗ ਦਾ ਰੁਮਾਲਾ ਦੇ ਆ ਇਹਨਾਂ ਨੇ ਤਾਂ ਮੈਨੂੰ ਨਹੀਂ ਦੱਸਿਆ ਪਰ ਮੈਨੂੰ ਗੁਰੂ ਕੰਨ ਸਾਹਿਬ ਜੀ ਤੁਸੀਂ ਦੱਸ ਦਿੱਤਾ ਮੈਨੂੰ ਕਿਹੜੇ ਰੰਗ ਦਾ ਰੁਮਾਲਾ ਦੇਣਾ ਚਾਹੀਦਾ ਮੈਨੂੰ ਅੱਜ ਪਤਾ ਲੱਗਾ ਪੁੱਤ ਵੇ ਮੈਂ ਹੁਣ ਉਹ 4-4 ਲੱਖ ਰੁਪਏ ਦੇ ਰੁਮਾਲੇ ਨਹੀਂ ਚੜਾਉਣੇ ਹੁਣ ਮੈਂ ਅੱਜ ਤੋਂ ਬਾਅਦ ਤੇਰੀ ਫੀਸ ਦੇਵਾਂਗਾ ਅਤੇ ਤੇਰੀ ਮਾਂ ਨੂੰ ਆਪਣੀ ਭੈਣ ਜਾਣ ਕੇ ਆਪਣੇ ਕੰਮ ਤੇ ਰੱਖਾਂਗਾ ਨਾਲੇ ਤੁਸੀਂ ਸੁੱਖ ਦੀ ਰੋਟੀ ਖਾਭੋ ਨਾਲੇ ਪੁੱਤ ਵੇ ਤੂੰ ਪੜ੍ਹ ਕੇ ਕਿਸੇ ਵੇਲੇ ਸਿੱਕੀ ਦਾ ਨਾਂ ਚ ਮੁਕਾਮੀ ਮੈਂ ਅੱਜ ਤੋਂ ਬਾਅਦ ਰਮਾਲੇ ਨਹੀਂ ਅੱਜ ਤੋਂ ਬਾਅਦ ਕਿਸੇ ਬੱਚੇ ਦੀ ਫੀਸ ਦੇ ਕੇ ਉਹਦੇ ਅਥਰੂ ਪਹੁੰਚ ਕੇ ਮੈਨੂੰ ਅੱਜ ਪਤਾ ਲੱਗਿਆ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਵੀ ਆਪਣੇ ਬਚਪਨ ਵਿੱਚ ਕਿਸੇ ਗਰੀਬ ਦੇ ਘਰ ਵਿੱਚ ਪਾਇਆ ਹੋਇਆ ਚੋਲਾ ਆਪਣਾ ਲਾ ਕੇ ਜਦੋਂ ਪਾਇਆ ਸੀ ਤਾਂ ਮੈਨੂੰ ਸਾਨੂੰ ਸਮਝ ਨਹੀਂ ਲੱਗ ਸਕੀ ਅੱਜ ਪਤਾ ਲੱਗਿਆ ਭਈ ਇਹ ਨੇਰੇ ਗੁਰੂ ਨੂੰ ਰਮਾਲੇ ਚੜਾਈ ਜਾਂਦੇ ਨਾਲੋਂ ਕਿਤੇ ਜ਼ਿਆਦਾ ਚੰਗਾ ਅਸੀਂ ਕਿਸੇ ਗਰੀਬ ਦੀ ਸਹਾਰ ਲਈਏ ਕਿਸੇ ਬੱਚੇ ਦੀ ਫੀਸ ਭਰੀਏ ਜਿੱਥੇ ਲੋੜ ਹੈ ਰਮਾਲਾ ਸਹਿ ਭੇਟ ਕਰੋ ਬਹੁਤ ਮੁਬਾਰਕ ਪਰ ਜੇ ਇਤਨੇ ਰਮਾਲੇ ਭੇਟ ਕਰ ਰਹੇ ਹੈ ਦੂਜੇ ਪਾਸੇ ਸਾਡੀ ਕੌਮ ਦੇ ਬੱਚੇ ਸਹਿਕਦੇ ਨਹੀਂ ਪੜਨ ਵਾਸਤੇ ਕਿਸੇ ਉੱਚ ਪਦਮੀਆਂ ਤੇ ਜਾਣ ਵਾਸਤੇ ਅੱਜ ਸਾਡਾ ਫਰਜ਼ ਬਣਦਾ ਆਪਣੇ ਆਪ ਨੂੰ ਸੋਚੀਏ ਵਿਚਾਰੀਏ ਸਾ ਸੇਵਾ ਕੀਤੀ ਸਫਲ ਹੈ ਜਿਤ ਸਤਗੁਰ ਕਾ ਮਨ ਮੰਨੇ ਉਹ ਸੇਵਾ ਕਰੀਏ ਜਿਤੇ ਨਾਲ ਸਤਗੁਰੂ ਦਾ ਮਨ ਮੰਨ ਜਾਏ ਮੈਨੂੰ ਲੱਗਦਾ ਕਿ ਕਿਸੇ ਗਰੀਬ ਬੱਚੇ ਦੀ ਬਾਹ ਪਕੜ ਲੈਣੀ ਗੁਰੂ ਨੂੰ ਰਮਾਲਾ ਭੇਟ ਕਰਨ ਤੋਂ ਬਜਾਏ ਇਸ ਕੰਮ ਦੇ ਵਿੱਚ ਸਹਾਇੀ ਹੋਣਾ ਗੁਰੂ ਜੀ ਦਾ ਮਨ ਬਹੁਤਾ ਮੰਨ ਜਾਏਗਾ ਭੁੱਲਾਂ ਦੀ ਖਿਮਾ ਜੀ ਪਿਆਰ ਨਾਲ ਆਖੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ